ਇੱਕ ਵੀਰ ਦਾ ਮਿੰਟੂ ਜੀ ਪਹਿਲਾਂ ਵੀ ਕਈ ਦਿਨ ਪਹਿਲਾਂ ਵੀ ਕਮੈਂਟ ਆਇਆ ਸੀ, ਕਹਿੰਦਾ ਜੀ hans raj hans ਜੀ ਨੂੰ ਛੱਡ ਦੇ, ਉਹਨਾਂ ਦੀ ਗੱਲ ਹੁਣ ਨਾ ਕਰੋ ਵਿਚਾਰਿਆਂ ਨੂੰ, ਕਹਿੰਦੇ ਉਹਨਾਂ ਨੇ ਮਗਰ ਹੀ ਇੰਨੇ ਜ਼ਿਆਦਾ ਪੈ ਗਏ ਚਾਰੇ ਪਾਸਿਆਂ ਤੋਂ। ਮੈਂ ਨਹੀਂ, ਫਿਰ ਵੀ ਕਰਨੀ ਬਣਦੀ ਥੋੜ੍ਹੀ ਤਾਂ hans raj hans ਜੀ।
ਨਹੀਂ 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 ਫਿਰ ਉਹ ਭਾਜਪਾ ਵਾਲੇ ਕਹਿਣਗੇ ਕਿ ਇਹ ਸਾਡੀ ਗੱਲ ਹੀ ਨਹੀਂ ਕਰਦੇ ਮੀਡੀਆ ਵਾਲੇ,
ਗੱਲ ਇਹ ਵੀ ਠੀਕ ਹੈ
ਬਈ ਇਹ ਤੇ ਆਪ ਪਤਾ ਨਹੀਂ ਉੱਥੇ ਸਾਡੇ ਜਿਹੜੇ ਗੋਦ 'ਚ ਬੈਠੇ ਉਹਨਾਂ ਨੂੰ ਭੰਡਦੇ ਰਹਿੰਦੇ ਆ, ਇਹ ਕਿਹਦੀ ਗੋਦ 'ਚ ਬਹਿ ਗਏ ਆ? ਭਾਜਪਾ ਵਾਲੇ ਤਾਂ ਫਿਰ ਮਿਹਣੇ ਮਾਰਨਗੇ।
ਜੀ। ਜੀ ਜੀ, ਇਹ ਵੀ ਗੱਲ ਠੀਕ ਹੈ। ਵੈਸੇ ਨਾ ਉਹ ਕਹਿੰਦੇ ਆ ਮਿੱਠੀ ਦਬਮੀ ਜਿਹੀ ਆਵਾਜ਼ ਦੇ ਵਿੱਚ, ਕਹਿੰਦੇ ਕਿ ਪੰਜਾਬੀ ਮੀਡੀਆ ਵਾਲੇ ਸਾਨੂੰ ਸਪੇਸ ਜੀ ਦਿੰਦੇ ਨਹੀਂ ਹੈਗੇ ਇੰਨੀ ਜ਼ਿਆਦਾ।
ਨਹੀਂ ਨਹੀਂ, ਇਹ ਗਲਤ ਗੱਲ ਹੈ, ਦੇਣੀ ਚਾਹੀਦੀ ਆ, ਸਪੇਸ ਦਿਓ ਯਾਰ, ਭਾਜਪਾ ਵਾਲੇ ਵੀ ਤੇ ਇੱਥੋਂ ਦੇ ਰਹਿਣ ਵਾਲੇ ਹੀ ਆ, ਠੀਕ ਆ
ਜੀ ਜੀ। ਆਹ ਇਲੈਕਸ਼ਨਾਂ ਤੋਂ ਦੋ ਚਾਰ ਮਹੀਨੇ ਪਹਿਲਾਂ ਬਹੁਤ ਖਪੇ ਹੋਏ ਸੀ ਖਾਸ ਕਰਕੇ।
ਜੀ। ਨੀਤੀਗਤ ਵਿਰੋਧ ਹੋ ਸਕਦੇ ਆ, ਸਾਰੇ ਵਖਰੇਵੇਂ ਹੋ ਸਕਦੇ ਆਪਣੀ ਥਾਂ ਤੇ, ਪਰ ਮੀਡੀਆ ਦਾ ਥੋੜ੍ਹੀ ਜਿਹੀ ਫਰਜ਼ ਬਣਦਾ, ਇਖਲਾਕ ਬਣਦਾ ਕਿ ਤੁਸੀਂ ਇੱਕ ਤਨਜ਼ੀਮ ਨੂੰ ਪਾਸੇ ਕਰ ਦਿਓ, ਇੱਕ ਨੂੰ ਜ਼ਿਆਦਾ।
ਜੀ ਜੀ
ਪਰ ਇੱਥੇ ਉਹੀ ਆ ਜਿਹੜਾ ਕਹਿ ਲਓ ਕਿ ਦਹੀਂ ਨਾਲ ਲਬੇੜ ਕੇ ਬੁਰਕੀ ਜਿਹੜੀ ਆ ਉਹ ਪਾ ਦਿੰਦਾ, ਬਸ ਠੀਕ ਆ, ਉਹਨੂੰ ਉਹਨਾਂ ਕੋਲ ਸਪੇਸ ਮਿਲ ਜਾਂਦਾ।
ਜੀ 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 ਜੀ। ਤਾਂ ਹੁਣ ਕੀ ਹਾਲ ਚਾਲ ਆ ਜੀ hans ਜੀ ਦਾ? hans ਜੀ ਦਾ ਕਹਿੰਦੇ ਕਿ ਵੀ ਉੱਡ ਉੱਡ ਕੇ ਆਏ ਨੇ ਇੱਧਰਲੇ ਪਾਸੇ ਮਿੰਟੂ ਜੀ, ਹੁਣ ਕੀ ਕਹਿਣੀ ਚਾਹੁੰਦੇ ਹੈਗੇ?
ਦੇਖੋ, hans raj hans ਜਦੋਂ ਕਰਦਾ ਹੈ ਨਾ ਤਾਂ ਇਹੋ ਜਿਹੇ ਕੰਮ ਕਰ ਜਾਂਦਾ ਹੈ ਕਿ ਉਹ ਮੱਲੋ ਜੋਰੀ ਉਹਦਾ ਜਿਹੜਾ ਜ਼ਿਕਰ ਹੈ ਨਾ ਆ ਜਾਂਦਾ ਹੈ। ਹੁਣ ਤੁਸੀਂ ਮੋਗੇ 'ਚ ਵੇਖ ਲਓ, ਕੱਲ੍ਹ ਉਹ ਨੇਚਰ ਪਾਰਕ ਦੇਖਿਆ ਹੋਣਾ ਤੁਸੀਂ, ਬੜਾ ਸੋਹਣਾ ਉਹ ਨੇਚਰ ਪਾਰਕ,
ਉਹਨਾਂ ਨੇ ਟੋਪੀ ਜਿਹੀ ਵੀ ਲਾਤੀ, ਮੈਂ ਨਹੀਂ ਟੋਪ ਮਾਫ ਕਰਨਾ, ਉਹਨਾਂ ਨੇ ਉਹ ਆਪਣਾ ਜਿਹੜਾ ਪਹਿਲਾਂ ਵਾਲਾ ਪਹਿਰਾਵਾ ਵੀ ਚੇਂਜ ਕਰ।
ਜਿਹੜਾ ਉਹਨਾਂ ਦਾ ਸੂਫੀਆਨਾ ਪਹਿਰਾਵਾ ਹੈ ਉਹ ਲਾ ਲੋ ਦਿੱਤਾ ਸੀਗਾ।
ਹਾਂ
ਉਹ ਗੱਲ ਕੀ ਸੀਗਾ, ਗੱਲ ਕੀ ਸੀਗੀ ਕਿ ਅਸਲ ਦੇ ਵਿੱਚ karamjit anmol ਨੇ ਬਣਾਇਆ ਕਿ ਮੈਂ ਤੜਕੇ ਦੀ ਸੈਰ ਉੱਥੇ ਕਰਾਂਗਾ ਤੇ ਲੋਕਾਂ ਨਾਲ ਮਿਲਾਂਗਾ ਜੁਲਾਂਗਾ।
ਜੀ ਜੀ।
ਅੱਛਾ, ਉਹਨਾਂ ਨੇ ਮਹਿਫਲ ਸਜਾਉਣ ਵਾਸਤੇ ਬਈ ਕਹਿ ਲਓ ਕਿ ਕੁਰਸੀਆਂ ਕਰਸੀਆਂ ਦਾ ਇੰਤਜ਼ਾਮ ਕਰ ਦਿੱਤਾ, ਚਾਹ ਪਾਣੀ ਵੀ ਸੋਹਣਾ ਲੱਗ ਗਿਆ ਕਿ karamjit anmol ਨੇ ਆਉਣਾ। hans ਨੂੰ ਕਿਤੇ ਪਤਾ ਲੱਗ ਗਿਆ,
ਓ ਹੋ ਹੋ ਹੋ, ਅੱਛਾ ਜੀ,
ਇਹ ਉੱਥੇ ਪੌਣੇ ਛੇ ਹੀ ਚਲਾ ਗਿਆ ਦੱਸਦੇ ਆ। ਇਹਨੇ ਤੇ ਹਾਂ ਬਿਲਕੁਲ ਲੋਅਰ ਪਾਇਆ, ਟੀ-ਸ਼ਰਟ ਪਾਈ ਤੇ ਇਹ ਤੇ ਉੱਥੇ ਨਸਿਆ ਫਿਰੇ ਤੇ ਭਾਜ ਕਰੇ ਉੱਥੇ ਪੂਰੀ।
ਮਾਰੀ ਡਾਰੀ,
ਤੇ ਉਹ ਜਦੋਂ ਲੋਕ ਲੋਕ ਹੋ ਕੇ ਖੁਸ਼, ਹੁਣ ਤੜਕੇ ਤੜਕੇ ਕਿਸਾਨ ਵੀ ਕਿੱਥੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ hans ਕਿੱਥੇ। hans ਨੂੰ ਮਿਲ ਗਿਆ ਖੁੱਲ੍ਹਾ ਮੰਚ, ਖੁੱਲ੍ਹਾ ਜਦੋਂ ਮੌਕਾ ਮਿਲ ਗਿਆ ਉਹ ਤਾਂ ਬਈ ਉਹ ਕਹਿੰਦੇ ਜੀ ਗਾਣਾ ਸੁਣਾ। ਹੁਣ hans ਨੂੰ ਕੋਈ ਗਾਣਾ ਕਹੇ ਤੇ hans ਇਨਕਾਰ ਕਿਵੇਂ ਕਰ ਸਕਦਾ ਹੈ?
ਇਹ ਗੱਲ ਹੋ ਨਹੀਂ ਸਕਦੀ।
hans ਨੇ ਫਿਰ ਉੱਥੇ ਗਾਣਾ ਛੇੜ ਲਿਆ, ਉੱਥੇ ਤੇ ਮਹਿਫਲ ਵੱਜ ਗਈ। ਲਓ ਜੀ, ਉੱਥੇ ਤੇ ਨੱਚਣ ਲਾਤੇ ਲੋਕ hans raj hans ਨੇ। ਇਹ ਆਪ ਦਾ ਕੰਮ ਕਰਕੇ ਤੇ ਉੱਥੋਂ ਨਿਕਲ ਗਿਆ। ਪੌਣੇ ਅੱਠ ਨੂੰ ਉੱਥੇ ਪਹੁੰਚ ਗਿਆ karamjit anmol.
ਓ ਹੋ ਹੋ ਹੋ,
ਜਦ ਨੂੰ ਖਾੜਾ ਹਿੱਲਿਆ ਪਿਆ ਸੀ, ਲੋਕ ਘਰਾਂ ਨੂੰ ਚਲੇ ਗਏ। karamjit anmol ਜਿੰਨੇ ਕੁ ਬੰਦੇ ਹੈਗੇ ਸੀ, ਹੁਣ ਤੁਸੀਂ ਹਿਸਾਬ ਲਾ ਲਓ ਅੱਠ ਇਹਨਾਂ ਦਿਨਾਂ 'ਚ ਪੌਣੇ ਅੱਠ ਕਿਹੜਾ ਉੱਥੇ ਸੈਰਾਂ ਕਰਦਾ ਫਿਰਦਾ। ਉਹ ਤੇ ਜਿਹਨੂੰ ਮੇਰੇ ਵਰਗੇ ਨੂੰ ਘਰੇ ਜਾ ਕੇ ਤਾਪ ਚੜ੍ਹਨਾ ਵੀ ਕੰਮ ਤੇ ਹੈ ਨਹੀਂ ਕੋਈ, ਉਹ ਉੱਥੇ ਬਹਿ ਜਾਏਗਾ।
ਆਹੋ, ਜਿਵੇਂ ਆਪਣੇ ਕਹਿੰਦੇ ਨੇ ਵੀ ਉਦੋਂ ਤੱਕ ਤਾਂ ਗੋਡੇ ਗੋਡੇ ਦਿਨ ਚੜ੍ਹ ਜਾਂਦਾ ਗਾ। ਹਾਂਜੀ।
ਹਾਂਜੀ, ਗੋਡੇ ਗੋਡੇ ਦਿਨ ਚੜ੍ਹਿਆ, karamjit anmol ਉੱਥੇ ਜਾ ਕੇ ਵੇਖੇ ਟਾਟਾ, ਕਹਿੰਦੇ ਜੀ hans raj hans ਤੇ ਇੱਥੇ ਮੇਲਾ ਲੁੱਟ ਕੇ ਲੈ ਗਿਆ। ਤੇ ਹੁਣ ਤੁਸੀਂ ਕੀ ਕਹੋਗੇ hans raj hans ਦੀ?
ਓਹੋ।
ਵੇਖ ਲਓ ਕਿ hans raj hans ਵੈਸੇ ਹੀ ਭੋਲਾ ਜਿਹਾ ਤੇ ਉਹ ਪੂਰਾ
ਵੈਸੇ ਇੱਕ ਗੱਲ ਆ, ਉਹਨਾਂ ਨੂੰ ਜਿੰਨਾ ਚਾਅ ਇਸ ਚੀਜ਼ ਦਾ ਹੋਣਾ ਨਾ ਵੀ ਘੱਟੋ ਘੱਟ ਯਾਰ ਕਿਸਾਨ ਨਹੀਂ ਹੈਗੇ ਇੱਕ ਵਾਰ।
ਇੱਥੇ ਕਿਸਾਨ ਨਹੀਂ ਹੈ ਕਿ ਇੱਥੇ ਖੁੱਲ੍ਹ ਕੇ ਮੈਂ ਆਪਦੀ ਗੱਲ ਕਰ ਸਕਦਾ।
ਜੀ।
ਤਾਂ hans raj hans ਇਹ ਕੰਮ ਕਰ ਗਏ। karamjit anmol ਜਿਹੜਾ ਸੀਗਾ ਉਹ ਥੋੜ੍ਹਾ ਜਿਹਾ ਲੇਟ ਹੋ ਗਿਆ ਤੇ ਉਹ ਮਾਮਲਾ ਜਿਹੜਾ ਉਹ ਇੱਦਾਂ ਨਿਬੜ ਗਿਆ। ਬਾਕੀ ਤੁਹਾਨੂੰ ਪਤਾ ਹੀ ਆ, karamjit anmol ਚਲੋ ਆਪਦੀ ਕੰਪੇਨ ਕਰ ਰਿਹਾ, karamjit anmol ਦੇ ਹੱਕ 'ਚ ਫਿਲਮੀ ਸਿਤਾਰੇ ਵੀ ਆਏ ਪਏ ਨੇ।
ਹਾਂਜੀ।
ਪਰ ਇਹ ਜਿਹੜੇ ਫਿਲਮੀ ਸਿਤਾਰੇ ਆਉਂਦੇ ਆ, ਮੈਂ ਕਹਿੰਦਾ ਕਿ ਇਹਨਾਂ ਨੂੰ ਜ਼ਰੂਰ ਗੁੱਟੋਂ ਫੜਿਆ ਕਰੋ। ਵੀ ਗੱਲ ਇਹ ਆ ਕਿ ਤੁਸੀਂ ਤੇ ਆ ਕੇ ਪ੍ਰਚਾਰ ਕਰ ਜਾਂਦੇ ਹੋ, ਬੰਦਾ ਹਲਕੇ 'ਚ ਰਹੇਗਾ, ਬੰਦਾ ਕੰਮ ਕਰਾਏਗਾ, ਉਹਦੀ ਗਰੰਟੀ ਦਿੰਦੇ ਜੇ?
ਜੀ।
ਇਹ ਐਵੇਂ ਸੰਨੇ ਆ ਕੇ ਤੇ ਕਰ ਜਾਂਦੇ ਆ। ਮਤਲਬ ਕਿ ਯਾਰ ਤੁਸੀਂ ਤੇ ਇੱਕ ਤਰ੍ਹਾਂ ਨਾਲ ਉਹ ਕੰਮ ਹੈ ਤੁਹਾਡਾ ਮਸ਼ਹੂਰੀਆਂ ਵਾਲਾ ਕਿ ਸੌਦਾ ਵੇਚ ਜਾਣਾ, ਉਹ ਕਿੰਨਾ ਕੁ ਅਸਰ ਕਰੇਗਾ ਉਹਦੀ ਕੋਈ ਗਰੰਟੀ ਨਹੀਂ ਹੈ। ਵੀ ਜਿਵੇਂ ਕਹਿੰਦੇ ਹੁੰਦੇ ਨਾ ਕਿ ਉਹ ਬਈ ਲਾਗੀਆਂ ਨੇ ਲਾਗ ਲੈਣਾ ਭਾਵੇਂ ਜਾਂਦੀ ਰੰਡੀ ਹੋ ਜਾਵੇ।
ਜੀ।
ਵੀ ਤੁਹਾਡਾ ਹਿਸਾਬ ਕਿਤਾਬ ਤੇ ਉਹ ਬਣਿਆ ਪਿਆ ਲੋਕਾਂ ਨਾਲ। ਜਾਂ ਤੇ ਉੱਥੇ ਖਲੋ ਕੇ ਕਿਹਾ ਕਰੋ ਕਿ ਜੇ ਇਹ ਬੰਦਾ ਭੱਜ ਗਿਆ ਇੱਥੋਂ, ਤੁਹਾਡੇ ਤੋਂ ਦੂਰ ਹੋ ਗਿਆ, ਤੇ ਬਾਈ ਸਾਨੂੰ ਫੜ ਲਿਓ, ਅਸੀਂ ਤੇ ਇੱਥੇ ਸ਼ੂਟਿੰਗਾਂ ਕਰਦੇ ਹੀ ਫਿਰਨਾ, ਅਸੀਂ ਤੇ ਸਟੇਜਾਂ ਲਾਉਣੀਆਂ ਹੀ ਲਾਉਣੀਆਂ। ਇਹ ਸਟੇਜ ਤੋਂ ਉੱਤਰ ਕੇ ਬੇਸ਼ੱਕ ਸੰਸਦ ਦੇ ਵਿੱਚ ਚਲਾ ਜਾਏਗਾ। ਤਾਂ ਗੱਲ ਇਹ ਆ, ਬਾਕੀ ਤੁਹਾਨੂੰ ਪਤਾ ਹੀ ਆ ਵੈਸੇ ਨਾ।
ਪਰ ਇੱਕ ਗੱਲ ਦੇਖੀ ਮਿੰਟੂ ਜੀ, ਮੈਂ ਕਈ ਕਲਾਕਾਰ ਦੇਖੇ, ਉਹ ਕਹਿੰਦੇ ਜੀ ਅਸੀਂ ਸਰਕਾਰ ਪਿੱਛੇ ਨਹੀਂ, ਨਾ ਪਾਰਟੀ ਪੂਰਟੀ ਪਿੱਛੇ ਆਏ ਹਾਂ, ਅਸੀਂ ਤਾਂ ਅਨਮੋਲ।
ਹਾਂਜੀ, ਨਹੀਂ ਤੁਸੀਂ ਆਪਣੇ ਬੰਦੇ ਦੀ ਗਰੰਟੀ ਦਿਓ ਨਾ, ਉਹ ਬਚਦੇ ਨੇ।
ਹਾਂ, ਇਹ ਵੀ ਗੱਲ ਠੀਕ ਹੈ ਤੁਹਾਡੀ।
ਵੀ ਜੇ ਸਰਕਾਰ ਦੀ ਗੱਲ ਕਰਾਂਗੇ ਤੇ ਛੱਤੀ ਗੱਲਾਂ ਸਾਨੂੰ ਹੋਰ ਸੁਣਨੀਆਂ ਪੈਣੀਆਂ।
ਜੀ।
ਉਹ ਉਧਰੋਂ ਮੈਂ ਸਭ ਇਹਨਾਂ ਨੂੰ ਜਾਣਦਾ, ਮੈਂ ਵਿੱਚ ਰਹਿ ਕੇ ਆਇਆ ਇਹਨਾਂ ਦੇ ਕੁਝ ਸਮਾਂ।
ਜੀ। ਜੀ।
ਇਹ ਇਹ ਬੜੇ ਡਿਪਲੋਮੈਟਿਕ ਟਾਈਪ ਦੇ ਹੁੰਦੇ ਆ, ਬੜੀਆਂ ਕਹਿ ਲਓ ਕਿ ਅੱਛਾ ਉਧਰੋਂ ਸਵਾਲਾਂ ਤੋਂ ਬਚ ਕੇ ਆਪਦਾ ਕੰਮ ਕੱਢ ਜਾਂਦੇ ਆ, ਯਾਰੀਆਂ ਪੁਗਾ ਗਏ ਜਾਂ ਪੈਸਾ ਲੈ ਕੇ ਪ੍ਰਚਾਰ ਕਰ ਗਏ। ਪਰ ਗੱਲ ਇਹ ਆ ਕਿ ਤੁਸੀਂ ਉਸ ਬੰਦੇ ਦੀ ਗਰੰਟੀ ਚੱਕੋ ਨਾ
ਗੱਲ ਠੀਕ ਹੈ, ਚੱਕਣੀ ਚਾਹੀਦੀ ਹੈ।
ਕਿ ਉਹਦੀ ਰਿਹਾਇਸ਼ ਇੱਥੇ ਹੋਏਗੀ, ਉਹ ਕੀ ਪ੍ਰੋਜੈਕਟ ਲਿਆ ਕੇ ਦੇਵੇਗਾ। ਜੇ ਉਹ ਨਹੀਂ ਤੇ ਤੁਹਾਡਾ ਜਿੱਦਾਂ ਵਿਆਹਾਂ ਸ਼ਾਦੀਆਂ ਤੇ ਤੁਸੀਂ ਆਓਗੇ, ਤੁਹਾਡਾ ਵਿਰੋਧ ਉੱਥੇ ਫਿਰ ਕਿਸਾਨ ਵਾਂਗੂ ਹੋਣਾ ਚਾਹੀਦਾ ਫਿਰ। ਇਹ ਇਹ ਜ਼ਰੂਰੀ ਆ, ਕਿਉਂਕਿ ਇਹ ਤੇ ਬਈ ਤੁਹਾਨੂੰ ਪਤਾ ਹੀ ਆ, ਜਦੋਂ ਆਂਦੇ ਹੁੰਦੇ ਨਾ, ਇੱਕ ਨਾ ਬੜੀ ਕਹਾਵਤ ਹੈ, ਕਹਿੰਦੇ ਤਾਪ ਉਤਰਿਆ ਤੇ ਵੈਦ ਵਿਸਰਿਆ।
ਹਾਂ ਠੀਕ ਆ ਬਾਈ, ਫਿਰ ਅਸੀਂ ਹਲਕੇ 'ਚ ਤੁਹਾਡਾ ਪ੍ਰੋਗਰਾਮ ਨਹੀਂ ਲਵਾਉਂਦੇ, ਹੋਰ ਕੀ ਹੈ ਫਿਰ।
ਇਹਨਾਂ ਦਾ ਕੀ ਹੁੰਦਾ, ਇਹ ਤਾਂ ਨਾ ਤੁਸੀਂ ਵੇਖਿਓ ਜਿੱਦਣ ਇਲੈਕਸ਼ਨ ਖਤਮ ਹੋ ਜਾਏਗਾ, ਅੱਜ ਇਹ ਸੜਕਾਂ ਤੇ, ਸੜਕਾਂ ਤੋਂ ਗੱਲ ਸ਼ੁਰੂ ਹੋਈ ਸੀਗੀ, ਅੱਜ ਕਹਿੰਦੇ ਜੀ ਸੜਕਾਂ ਤੇ ਇਹ ਧੂੜ ਫੱਕਦੇ ਫਿਰਦੇ ਆ ਵਗੈਰਾ ਵਗੈਰਾ ਵਗੈਰਾ। ਪਰ ਅਗਲੇ ਦਿਨ ਇੱਕ ਖਬਰ ਹੋਏਗੀ, ਤੁਸੀਂ ਦੇਖੋ ਟੈਲੀਵਿਜ਼ਨ ਚੈਨਲ ਵੀ ਚਲਾਉਣਗੇ, ਇੱਥੇ ਨੋਟ ਕਰਕੇ ਰੱਖ ਲਓ, ਫਲਾਣੇ ਨੇਤਾ ਨੇ ਕੀਤਾ ਵਿਸ਼ਰਾਮ, ਥਕਾਵਟ ਕੀਤੀ ਦੂਰ, ਉਹ ਘਰੇ ਫਿਰ ਉਹ ਉਹਨਾਂ ਦੀਆਂ ਫੋਟੋਆਂ ਆ ਜਾਣਗੀਆਂ ਦੂਜੇ ਤੀਜੇ ਦਿਨ, ਉਹ ਗਏ ਜੀ ਸੈਰ ਕਰਨ, ਫਲਾਣਾ ਇੱਧਰ ਨੂੰ ਚਲੇ ਗਏ ਬਾਹਰ। ਉਹ ਇੱਕ ਤਰ੍ਹਾਂ ਨਾਲ ਥਕਾ ਥਕੇਵਾਂ ਨਹੀਂ ਲਾਹੁੰਦੇ, ਉਹ ਸੁਨੇਹਾ ਪਹੁੰਚਾਉਂਦੇ ਆ ਕਿ ਮਿੱਤਰੋ ਬਸ ਮੇਲਾ ਖਤਮ, ਅਸੀਂ ਹੁਣ ਤੁਹਾਡੇ ਤੋਂ ਦੂਰ ਰਹਿਣ ਦੀ ਆਦਤ ਪਾ ਰਹੇ ਹਾਂ।
ਜੀ
ਉਹ ਦੂਜੇ ਦਿਨ ਹੀ ਸ਼ੁਰੂ ਹੋ ਜਾਂਦਾ, ਉਹ ਘਰੇ ਘਰੋਂ ਨਹੀਂ ਨਿਕਲਦੇ ਫਿਰ। ਤੁਸੀਂ ਘਰ ਉਹਨਾਂ ਦੇ ਵੜ ਨਹੀਂ ਸਕਦੇ, ਉਹ ਨਿਕਲਦੇ ਘੱਟ ਹੈ।
ਜੀ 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 ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਤਾਂ ਇੱਧਰਲੇ ਪਾਸੇ ਕਮੈਂਟ ਖਾਸੇ ਆਉਂਦੇ ਪਏ ਜੀ। ਇੱਕ ਵੀਰ ਕਹਿੰਦੇ ਜੀ ਕਿ ਚੋਰਾਂ ਨੂੰ ਮੋਰ ਪੈ ਗਏ ਜੀ, ਤੇ ਇੱਕ ਕਹਿੰਦੇ ਕਿ hans raj hans ਜੀ ਤਾਂ ਕਹਿੰਦੇ ਕਿ ਮਾਰ ਕੇ ਉਡਾਰੀ ਕਹਿੰਦੇ ਕਿ ਟਾਹਣੀ ਦੇ ਉੱਤੇ ਜਾ ਕੇ ਬਹਿ ਗਏ ਬਾਈ।
ਹਾਂਜੀ, ਐਂ ਹੀ hans ਉੱਡ ਕੇ ਆ ਗਿਆ ਉੱਥੇ। ਵੈਸੇ ਠੀਕ ਹੈ, ਹੁਣ ਤਾਂ ਸਮਝ ਗਿਆ hans raj hans. ਪਹਿਲਾਂ ਤੇ ਉਹ ਜਿਵੇਂ ਨਾ ਉਹ ਕਹਿੰਦੇ ਹੁੰਦੇ ਨਾ ਕਿ ਪਿੰਡਾਂ ਦੇ ਵਿੱਚ ਕੋਈ ਉਹੋ ਜਿਹਾ ਕਹਿ ਲਓ ਕਿ ਪੈ ਜਾਵੇ ਪੇਸ਼, ਤੇ ਪੁਰਾਣੇ ਸਮੇਂ 'ਚ ਬੀਬੀਆਂ ਕਹਿੰਦੀਆਂ ਹੁੰਦੀਆਂ ਸਨ, ਬੇੜੀ ਬਹਿ ਗਈ ਵਿਚੋਲੇ ਦੀ, ਬੇੜੀ ਬਹਿ ਗਈ ਵਿਚੋਲੇ ਦੀ, ਕਿੱਥੇ ਲਿਆ ਕੇ ਸੁੱਟਿਆ, ਐਂ ਕਹਿੰਦੀਆਂ ਹੁੰਦੀਆਂ ਸੀ, ਕਿੱਥੇ ਲਿਆ ਕੇ ਸੁੱਟਿਆ ਮਰ ਜਾਣੇ ਨੇ।
ਜੀ,
ਉਸ ਤਰ੍ਹਾਂ ਹੀ ਪਹਿਲਾਂ ਪਹਿਲ ਤੇ hans raj hans ਨੇ ਆਖਿਆ ਕਿ ਕਿੱਥੇ ਲਿਆ ਕੇ ਸੁੱਟਿਆ ਜੇ ਮੈਨੂੰ, ਉੱਥੇ ਦਿੱਲੀ ਠੀਕ ਸਾਂ। ਪਰ ਹੁਣ ਉਹ ਮਾੜਾ ਮੋਟਾ ਤੁਹਾਨੂੰ ਪਤਾ ਕੰਮ ਚੱਲਦਾ, ਇਹ ਇਹ ਹੁਣ ਚਲਾਕੀਆਂ ਸਿੱਖ ਗਏ। ਉਧਰ ਦਿਨੇਸ਼ ਬੱਬੂ ਨੂੰ ਘੇਰ ਲਿਆ, ਘੋ ਪਿੰਡ ਸ਼ਾਇਦ ਸੀਗਾ, ਉੱਥੇ ਜਾਣਾ ਸੀ, ਰਸਤਾ ਰੋਕ ਲਿਆ ਉਹਨਾਂ ਨੇ।
ਕਿਸਾਨਾਂ ਨੇ ਜੀ,
ਪਹਿਲਾਂ ਤੇ ਉਹ ਥਾਂ ਬਦਲਿਆ ਉਹਨਾਂ ਨੇ ਦਬਾ ਦਬ ਕੇ, ਯਾਰ ਥਾਂ ਬਦਲ ਕੇ ਕਿਸੇ ਹੋਰ ਥਾਂ ਤੇ ਆਪਦਾ ਮਜ਼ਮਾ ਲਾ ਲਈਏ। ਜਦੋਂ ਉੱਥੇ ਵੀ ਰਾਹ 'ਚ ਖਲੋ ਗਏ ਕਿਸਾਨ ਕਿ ਆ ਜਾ ਬਈ ਮਿੱਤਰਾ, ਆ ਮਾਸੀ ਦਾ ਪੁੱਤਾ, ਤੈਨੂੰ ਦਈਏ ਬ੍ਰੈਡ ਤਲ ਕੇ। ਅੱਛਾ, ਉਹਨੇ ਵੇਖਿਆ ਹਿਸਾਬ ਕਿਤਾਬ ਕਿ ਕਾਰ ਤੇ ਲੰਘਣ ਨਹੀਂ ਦੇਣੀ। ਬੱਬੂ ਨੇ ਮਾਰੀ ਛਾਲ, ਉਹ ਇੱਕ ਕੋਈ ਮੋਟਰਸਾਈਕਲ ਆਉਂਦਾ ਸੀ, ਪਤਾ ਨਹੀਂ ਕੋਈ ਰਾਹ ਜਾਂਦੇ ਕਿਸੇ ਨੂੰ ਕਹਿ ਦਿੱਤਾ ਕਿ ਇਹਨਾਂ ਦਾ ਹੀ ਬੰਦਾ ਸੀਗਾ, ਉਹ ਉਹਦੇ ਮਗਰ ਬੈਠਾ ਤੇ ਲੈ ਕੇ ਮੋਟਰਸਾਈਕਲ ਕੱਢ ਕੇ ਤੇ ਹੋ ਗਿਆ। ਕਿਸਾਨ ਉੱਥੇ ਮੁਰਦਾਬਾਦ ਮੁਰਦਾਬਾਦ, ਇਹ ਹੁਸ਼ਿਆਰ ਹੋ ਗਏ ਨੇ ਅੱਗੇ ਨਾਲ।
ਮਤਲਬ ਲੀਡਰ ਵੀ ਨਾਲ ਮੋਟਰਸਾਈਕਲ ਵੀ ਰੱਖਣ ਲੱਗ ਗਏ ਹੁਣ।
ਹਾਂਜੀ, ਅਗਲਾ ਕਹਿੰਦਾ ਯਾਰ ਮੋਟਰਸਾਈਕਲ ਨਾਲ ਰੱਖੋ, ਜੇ ਗੱਡੀ ਖੜਦੀ ਆ ਤੇ ਉੱਥੇ ਬੋਝ ਕੇ ਜੇ ਉੱਤਰ ਕੇ ਮੋਟਰਸਾਈਕਲ ਤੇ ਤੇ ਮਾਰੋ ਕੇ ਕਿਤੇ ਨਿਕਲ ਜਾਓ ਬਹਿ ਬਹਿ ਕੇ। ਫਿਰ ਉਹ ਇਹੀ ਕੁਝ ਕਰਨਾ ਪੈਣਾ, ਹੋਰ ਕੀ ਆ
ਨਾਲੇ ਗੱਲ ਇਹ ਹੈ ਨਾ, ਜਦੋਂ ਇੱਕ ਵਾਰੀ ਲੀਡਰ ਹੀ ਨਿਕਲ ਗਿਆ, ਕਿਸਾਨ ਵੀ ਕਹਿੰਦੇ ਕਿ ਯਾਰ ਤੁਸੀਂ ਵੀ ਟੱਪ ਜਾਓ ਯਾਰ, ਜਾਓ ਯਾਰ।
ਜੀ। ਜੀ ਆਹੋ, ਫਿਰ ਅਗਲਾ ਕਹਿੰਦਾ ਕਿ ਦੂਜਿਆਂ ਨੂੰ ਹੁਣ ਕੀ ਕਹੀਏ, ਸਵਾਲ ਤੇ ਇਹਦੇ ਵਾਸਤੇ ਸੀਗੇ, ਹੁਣ ਇਹਦੇ ਪੀਏ ਨੂੰ ਕੀ ਪੁੱਛੀਏ।
ਇਹ ਵੀ ਗੱਲ ਹੈ ਜੀ। ਜੀ ਜੀ ਇਧਰਲੇ ਪਾਸੇ ਮਨਦੀਪ ਜੀ ਆ, ਉਹ ਕਹਿੰਦੇ ਪਏ ਜੀ karamjit anmol ਦੀ ਚਾਦਰ ਕਹਿੰਦੇ ਵਿਚਾਲੇ ਹੀ ਰਹਿ ਗਈ ਜੀ। ਫਿਰ ਕਹਿੰਦੇ ਕਿ ਉਹ ਤਾਂ ਬਾਈ ਵਿੱਚ ਹੀ ਰਹਿ ਗਿਆ ਕੰਮ ਉਹਨਾਂ ਦੇ ਤਾਂ
ਹਾਂਜੀ ਹਾਂਜੀ, ਨਹੀਂ hans raj hans ਦਾਲ ਆ ਗਿਆ, ਇਦਾਂ ਹੀ ਹੁੰਦਾ, ਤੁਹਾਨੂੰ ਪਤਾ ਜਿਹਦਾ ਦਾ ਫੱਬ ਗਿਆ ਸੋ ਫੱਬ ਗਿਆ।
ਜੀ। ਜੀ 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 ਜਸਤਾਰ ਜੀ ਇਹ ਕਹਿੰਦੇ ਪਏ ਆ, ਕਹਿੰਦੇ ਕਿ ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਚੋਣ ਲੜੀ ਸੀ ਪੀਪੀਪੀ ਤੋਂ, ਉਸ ਵੇਲੇ ਕਹਿੰਦੇ ਇਹਨਾਂ ਦੀ ਗਰੰਟੀ ਬੱਬੂ ਮਾਨ ਨੇ ਲਈ ਸੀ, ਕਹਿੰਦੇ ਕਿ ਜੀ ਹੁਣ ਫਿਰ ਬੱਬੂ ਮਾਨ ਜੀ ਨੂੰ ਪੁੱਛ ਲਓ ਹੋਰ ਕੀ ਹੈ
ਬੱਬੂ ਮਾਨ ਤੋਂ ਪ੍ਰਚਾਰ ਕਰਵਾ ਕੇ ਹੀ ਵਿਖਾ ਦਿਓ ਹੁਣ, ਬੱਬੂ ਮਾਨ ਨਾ ਆਉਂਦਾ ਹੋਇਆ ਇਹਨਾਂ ਵੱਲ।
ਜੀ। ਜੀ
ਆ ਲਹਿਰੇ ਤੋਂ ਲੜੀ ਸੀ ਚੋਣ ਸ਼ਾਇਦ ਇਹ ਨੇ ਨਾ, ਹਾਂ, ਜੋ ਪਹਿਲੀ ਚੋਣ ਸੀ ਹਾਰ ਗਿਆ ਸੀ ਭਗਵੰਤ ਮਾਨ।
ਜੀ ਹਾਂ, ਉਦੋਂ ਕਿਵੇਂ ਮਾਨ ਸਾਹਿਬ ਦੇਖੇ ਨਾ ਕੰਧਾਂ ਇਹ ਨਾਲ ਖੜ ਕੇ ਪ੍ਰਚਾਰ ਕਰਦੇ ਪਏ
ਨਹੀਂ, ਪ੍ਰਚਾਰ ਤੇ ਚੌਦਾਂ ਵਾਲਾ ਵੀ ਕੀਤਾ ਫਿਲਮੀ ਸਿਤਾਰਿਆਂ ਨੇ, ਚੌਦਾਂ ਵਾਲਾ ਵੀ ਕੀਤਾ ਜੇ ਮੈਂ ਨਹੀਂ ਭੁੱਲਦਾ।
ਜੀ। ਜੀ।
ਉਦੋਂ ਵੀ ਕੁਝ ਐਕਟਰ ਆਏ ਸਨ, ਇਹਨਾਂ ਦੀ ਸਪੋਰਟ ਤੇ।
ਜੀ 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 ਇੰਦਰਜੀਤ ਜੀ, ਤੁਸੀਂ ਇੱਥੇ ਕਮੈਂਟ ਕਰ ਦਿਓ, ਉਹ ਕੋਈ ਨੰਬਰ ਵਗੈਰਾ ਕੋਈ ਨਹੀਂ ਹੈ ਜੀ, ਤਾਂ ਇੱਥੇ ਕਮੈਂਟ ਕਰੋਗੇ ਸਵਾਲ ਤੁਹਾਡਾ ਲੈ ਲਾਂਗੇ ਨਾਲ ਦੀ ਨਾਲ। ਤੇ ਨਾਲ ਹੀ ਬਾਈ ਸਾਡੀ ਟੈਕਨੀਕਲ ਟੀਮ ਨੇ WhatsApp channel ਦਾ ਲਿੰਕ ਸ਼ੇਅਰ ਕੀਤਾ, ਉਹਨੂੰ ਫੋਲੋ ਵੀ ਕਰ ਲਓ ਤੇ ਨਾਲ ਦੀ ਨਾਲ ਅੱਗੇ ਵੀ ਗਰੁੱਪਾਂ ਵਗੈਰਾ ਸ਼ੇਅਰ ਕਰ ਦਿਓ।